ਮੇਰੇ ਵੱਲੋਂ ਨਹੀਂ ਆਜ਼ਾਦ ਗਰੁੱਪ ਸਾਰੇ ਵੱਲੋਂ ਇਹ ਮੀਟਿੰਗ ਰੱਖੀ ਗਈ ਆ ਆਜ਼ਾਦ ਗਰੁੱਪ ਜੋ ਕਾਫੀ ਪਿਛਲੇ ਸਮੇਂ ਤੋਂ ਆਪਣੀ ਜਦوجਾਦੀ ਲੜਾਈ ਲੜ ਰਿਹਾ ਸੀ ਉਹਨੇ ਮੀਟਿੰਗ ਰੱਖੀ ਸੀ ਉਸ ਮੀਟਿੰਗ ਦੇ ਵਿੱਚ ਅਸੀਂ ਆਪਣਾ ਲੋਕਤੰਤਰ ਦੇ ਤਰੀਕੇ ਨਾਲ ਪ੍ਰਿੰਸੀਪਲ ਸੁਖਵਿੰਦਰ ਕੌਰੰਧਾਵਾ ਨੂੰ ਆਪਣਾ ਆਗੂ ਚੁਣਿਆ ਤੇ ਕਿਸ ਤਰੀਕੇ ਦੀ ਜਿਹੜੀ ਇਲੈਕਸ਼ਨਾਂ ਆ ਰਹੀ ਆ ਇੱਕ ਤੁਹਾਡੇ ਵੱਲੋਂ ਖਾਟੂ ਵੀ ਰੱਖਿਆ ਗਿਆ ਉਹਨਾਂ ਵਾਲੇ ਦਿਨਾਂ 'ਚ ਕਿਸ ਤਰੀਕੇ ਨੇ ਸੰਕੇਤ ਦੇਣਗੇ ਉਹ ਜਿਹੜੀ ਇਲੈਕਸ਼ਨ ਆ ਰਹੀ ਆ ਉਹ ਜਿਵੇਂ ਸੁਖਿੰਦਰ ਕੌਰ ਨੇ ਆਗੂ ਚੁਣਿਆ ਉਹ ਕੀ ਉਮੀਦਵਾਰ ਵੱਜੋਂ ਆਪਣੇ ਇਲੈਕਸ਼ਨ ਲੜਨਗੇ ਵਿਧਾਨ ਸਭਾ ਹਲਕਰਨ ਕਰਨ ਤਾਂ ਅਸੀਂ ਉਹਨਾਂ ਨੂੰ ਆਪਣਾ ਆਗੂ ਚੁਣਿਆ ਤਾਂ ਕਿ ਇਹ ਲਾਮਬੰਦ ਜਿਹੜੇ ਪੱਤਰਕਾਰ ਭਾਈਚਾਰ ਤੁਸੀਂ ਸਵਾਲ ਕਰਦੇ ਹੋ ਤੁਹਾਡਾ ਆਗੂ ਗੋਣਿਆ ਤੇ ਅਸੀਂ ਤੁਹਾਨੂੰ ਉਹ ਆਗੂ ਦੇ ਦਿੱਤੇ ਆ ਅਸੀਂ ਰਣਨੀਤੀ ਬਣਾਵਾਂਗੇ ਇੱਕ ਦੋ ਦਿਨਾਂ ਤੱਕ ਰਣਨੀਤੀ ਬਣਾ ਕੇ ਇਲੈਕਸ਼ਨ ਕਿੰਨੇ ਲੜਨੀ ਕਿੰ ਨੂੰ ਲੜਾਉਣੀ ਆ ਉਹ ਸਾਰੀ ਰਣਨੀਤੀ ਜਿਹੜੀ ਉਹਦੇ ਵਿੱਚ ਵਿਚਾਰੀ ਜਾਊਗੀ ਸ਼ਕਤੀ ਪ੍ਰਦਰਸ਼ਨ 20 ਤਰੀਕ ਨੂੰ ਅਸੀਂ ਆਜ਼ਾਦ ਗਰੁੱਪ ਦੇ ਹਰ ਵਰਕਰ ਨੂੰ ਟੀਮ ਦੇ ਹਰ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਆਪਣੇ ਨਾਲ ਜਿੰਨੇ ਪ੍ਰੇਮ ਕਰਨ ਵਾਲੇ ਸਾਥ ਸੰਗਤ ਆ ਉਹਨੂੰ ਦਾਣਾ ਮੰਡੀ ਚਬਾਲ 'ਚ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਹਾਜ਼ਰੀ ਲਵਾਉਣ ਤਾਂ ਕਿ ਉਹ ਸ਼ਕਤੀ ਪ੍ਰਦਰਸ਼ਨ ਕਰਕੇ ਅਸੀਂ ਆਪਣੀ ਲੋਕਤੰਤਰ ਦੀ ਅਗਲੀ ਲੜਾਈ ਜਿਹੜੀ ਆ ਉਹ ਲੜ ਸਕੀਏ ਮਤਲਬ ਜਿਹੜਾ ਸ਼ਕਤੀ ਪ੍ਰਦਰਸ਼ਨ ਆਜ਼ਾਦ ਗਰੁੱਪ ਵੱਲ ਰਹੂਗਾ ਜੀ ਉਹ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਆਜ਼ਾਦ ਗਰੁੱਪ ਵੱਲੋਂ ਕੀਤਾ ਜਾਊਗਾ ਜੀ ਜੇ ਕੋਈ ਪਾਰਟੀ ਪਿਆਰ ਕਰੂਗੀ ਤਾਂ ਉੱਤੇ ਵਿਚਾਰ ਕਰ ਲਾਂਗੇ ਜੀ ਠੀਕ ਹੈ ਓਕੇ ਕੁਝ ਮੇਰੇ ਕੋਲ ਅੱਜ ਸਾਡੀ ਨਜ਼ਰ ਦੇ ਵਿੱਚ ਤੇ 104 ਪੰਚਾਇਤਾਂ ਜੁਆ ਵੀਰ ਆਇਆ ਜਾਂ ਕੁਝ ਵੀਰ ਸਾਡੇ ਕਿਸੇ ਕੰਮ ਕਰਕੇ ਸਵੇਰੇ ਚਲੇ ਗਏ ਵਾਪਸ ਚਲੇ ਗਏ ਆ ਸਾਨੂੰ ਦੇ ਇੱਕ ਵੀ ਪਿੰਡ ਦਾ ਨਜ਼ਰ ਨਹੀਂ ਆਇਆ ਜਿੱਥੋਂ ਸਾਡੀ ਕੋਈ ਵੀ ਟੀਮ ਨਹੀਂ ਪਹੁੰਚੀ 104 ਤੇ 23 23 ਕੌਂਸਲਰਾਂ ਦੇ ਵਿੱਚੋਂ ਐਮਸੀ ਜਿਹੜੇ ਸਾਡੇ ਵਾੜਾਂ 'ਚੋਂ 23ਾਂ ਵਾੜਾਂ 'ਚੋਂ ਸਾਡੀ ਵੀਰ ਸੱਜਣ ਇਥੇ ਪਹੁੰਚੇ ਸ਼ਹਿਰ 'ਚੋਂ ਉਹ ਤੁਹਾਡੇ ਸਾਹਮਣੇ ਆ ਕੈਮਰੇ ਗੜੀ ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ ਜੇ ਤੁਹਾਡੇ ਹਲਕੇ 'ਚ ਇਹ ਮੁੱਦਾ ਲੈ ਕੇ ਜਾਵਾਂਗੇ ਕਿਸੇ ਪਰਿਵਾਰ ਨਾਲ ਧੱਕੇਸ਼ਾਹੀ ਨਹੀਂ ਹੋਊਗੀ ਲੋਕਤੰਤਰ ਦੇ ਤਰੀਕੇ ਦੇ ਨਾਲ ਜੇ ਪੰਚਾਇਤਾਂ 'ਚ ਚੁਣੀਆਂ ਜਾਣਗੀਆਂ ਲੋਕ ਲੋਕ ਨੇਕ ਨੀਤੀ ਦੀ ਨੀਅਤ ਨਾਲ ਦੁਕਾਨਦਾਰ ਵਰਗ ਮਜ਼ਦੂਰ ਵਰਗ ਮਲਾਜ਼ਮ ਵਰਗ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੋਣਗੀਆਂ ਉਹਨਾਂ ਮੰਗਾਂ ਦੇ ਪਰਾ ਦਿੱਤਾ ਜਾਊਗਾ ਤੇ ਜੋਰ ਸ਼ੋਰ ਨਾਲ ਸਚਾਈ ਦੇ ਨਾਲ ਖੜਾ ਹੋ ਜਾਊਗਾ ਨਾ ਕਿ ਬੋੜ ਦੀ ਰਾਜਨੀਤੀ ਕਰੀ ਜਾਊਗਾ। ਨਹੀਂ ਇਹ ਪਾਰਟੀ ਦੇ ਸਾਡੇ ਆਗੂ ਅਗਲੀ ਰਣਨੀਤੀ ਅਸੀਂ 2-3 ਦਿਨ ਤੱਕ ਉਲੀਕਾਂਗੇ ਉਹ ਰਣਨੀਤੀ ਦੇ ਵਿੱਚ ਅਸੀਂ ਆਪਣੇ ਇਕੱਠ ਤੋਂ ਬਾਅਦ ਸੰਗਤ ਦਾ ਪਿਆਰ ਵੇਖ ਕੇ ਫਿਰ ਵੀ ਫੈਸਲਾ ਕਰੂਗੀ ਇਹ ਕੋਰ ਕਮੇਟੀ ਫੈਸਲਾ ਕਰੂਗੀ ਇਹ ਅਸੀਂ ਵਾਗ ਢੋਰ ਦਿੱਤੀ ਆ ਜੀ ਆਗੂ ਬਣਾਇਆ ਸਾਨੂੰ ਇਹ ਇਹਨਾਂ ਦੀ ਰਹਿਨਮਾਈ ਹੇਠਾਂ ਕਿੰਨਾ ਲਊ ਜੀ 20 ਤਰੀਕ 20 ਤਰੀਕ ਵੇਖੋ ਜੀ ਮੈਨੂੰ ਤੇ ਜਿੰਨਾ ਕਿ ਦੱਸਿਆ ਪ੍ਰਬੰਧਕਾਂ ਨੇ ਮੇਰੇ ਤੱਕ ਤੇ ਇਹੋ ਹੀ ਖਬਰ ਆ ਵੀ ਆਜ਼ਾਦ ਗਰੁੱਪ ਦੀ ਆ ਬਾਕੀ ਕਿਸੇ ਪਾਰਟੀ ਹੋਵੇ ਤੇ ਮੇਰੇ ਨਜ਼ਰ ਚ ਨਹੀਂ ਚੈਡ ਪ੍ਰਬੰਧਕਾਂ ਨੂੰ ਮੈਂ ਪੁੱਛ ਕੇ ਤੁਹਾਨੂੰ ਦੱਸ ਦੂੰਗਾ ਮੈਨੂੰ ਤੇ ਇੰਨੀ ਗੱਲ ਦਸੀ ਗਈ ਵੀ ਆਪਾਂ ਜਾਗਰੂਪ ਦਾ ਇਕੱਠ ਆ ਠੀਕ ਹੈ ਜਿਹੜੀ ਓਕੇ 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 ਦੇਖੋ ਜੀ ਇਹ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਜਿੰਨੇ ਵੀ ਇਹ ਜਾਗਰੂਪ ਦੇ ਮੈਂਬਰ ਨੇ ਸਾਰਿਆਂ ਵੱਖੋ ਜਿਹੜੀਆਂ ਪਾਰਟੀਆਂ ਚ ਸਲਾਇ ਹੋਏ ਜਿਹੜੇ ਮੈਂਬਰ ਨੇ ਉਹ ਇਕੱਠੇ ਹੋ ਕੇ ਜਿਹੜਾ ਆਪਣਾ ਜਿਹੜਾ ਥਾੜਾ ਬਣਾ ਕੇ ਜਿਹੜਾ ਉਹ ਜਾਗਰੂਪ ਪਨਾ ਕੇ ਜਿਹੜੀ ਇਲੈਕਸ਼ਨ ਲੜੂਗਾ ਜਿਹੜੇ ਸਤਾਏ ਲੋਕ ਨੇ ਉਹ 20 ਤਰੀਕ ਨੂੰ ਇਕੱਠੇ ਹੋ ਕੇ ਆਪਣੀ ਜਿਹੜੀ ਲੋਕ ਸੁਤੰਤਰ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰਕੇ ਉਹ ਕਰਨਗੇ ਜੀ ਸੂਤਰਾਂ ਅਨੁਸਾਰ ਪਤਾ ਲੱਗਾ ਵੀ ਹਰਬੀਰ ਸਿੰਘ ਸੰਧੂ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਸਾਹਮਣੂ ਹੈ ਰਾਤ ਨੂੰ ਆਉਣ ਵਾਲੇ ਦਿਨ ਇੱਕ ਕਾਫੀ ਮੁਕਾਬਲਾ ਵੇਖਣ ਨੂੰ ਮਿਲੂਗਾ ਕਿਉਂਕਿ ਵੱਡੇ ਪੱਧਰ 'ਤੇ ਹਰਬੀਰ ਸਿੰਘ ਸੰਧੂ ਖਰ ਦਾ ਉਮੀਦਵਾਰ ਨੇ ਉਹ ਤਿੰਨ ਲੱਖ ਲੱਗੂ ਪਏ ਨੇ ਦੇਖੋ ਜੀ ਜਿਹੜਾ ਤੁਹਾਡਾ ਸਵਾਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਹਰਬੀਰ ਸਿੰਘ ਸੰਧੂ ਜਿਹੜੇ ਉਮੀਦਵਾਰ ਹਲਾਨੇ ਜਾ ਰਹੇ ਨੇ ਪਰ ਜਿਹੜੇ ਉਮੀਦਵਾਰ ਜਿਹੜੇ ਬਾਕੀ ਜਿਹੜੇ ਕੰਮ ਕਰ ਰਹੇ ਨੇ ਜਿਹੜੇ ਜਿਹੜੇ ਸਤਾ ਦਾ ਆਨੰਦ ਮਾਰ ਰਹੇ ਨੇ ਉਹ ਇੱਕ ਨਸ਼ੇ ਤਸਕਰ ਦੀ ਜਿਹੜੀ ਆਵਾਜ਼ ਬੁਲੰਦ ਕਰ ਰਹੇ ਨੇ ਪਰ ਮੈਂ ਨਹੀਂ ਮੈਂ ਸੋਚਦਾ ਮੈਂ ਕਿ ਜਿਹੜੇ ਉਹ ਆਵਾਜ਼ ਜਿਹੜੀ ਆ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਨਗੇ ਕਿਉਂਕਿ ਜਿਹੜੇ ਨਹੀਂ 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 ਜੀ ਸਮਝ ਤੁਹਾਡੀ ਗੱਲ ਠੀਕ ਆ ਪਰ ਬੁਲੰਦ ਜਿਹੜੀ ਆਵਾਜ਼ ਉਹਨਾਂ ਦੀ ਆ ਉਹ ਜਿਹੜੀ ਪ੍ਰੈਸ ਕਾਨਫਰੰਸ ਪਿੱਛੇ ਜਿਹੜੀ ਕੀਤੀ ਆ ਜੇ ਉਹਨਾਂ ਨੇ ਪੈਸੋ ਪ੍ਰੈਸ ਕਾਨਫਰੰਸ ਕੀਤੀ ਆ ਜਿਹੜੇ ਗੁਰਦੇਵ ਸਿੰਘ ਸੰਧੂ ਨੇ ਜੇ ਆਮ ਆਦਮੀ ਪਾਰਟੀ ਚ ਹਰਮਿਤ ਸਿੰਘ ਸੰਧੂ ਜੇ ਸ਼ਾਮਲ ਹੋ ਜਾਣ ਤੇ ਉਹ ਗੁਰਦੇਵ ਸਿੰਘ ਸਿੰਧੂ ਆਪਣੀ ਜਿਹੜਾ ਅਹੁਦੇ ਤੋਂ ਅਸਤੀਫਾ ਦੇ ਦੇਣਗੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਵੀ ਜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ ਜਿਹੜੇ ਅਹੁਦੇ ਤੇ ਬੈਠੇ ਨੇ ਸੰਗਠਨ ਜਿਹੜਾ ਬੈਠਾ ਵਾ ਉਹ ਆਮ ਆਦਮੀ ਪਾਰਟੀ ਆ ਉਸ ਹਰਮੀਤ ਸਿੰਘ ਸੰਧੂ ਦੇ ਖਿਲਾਫ ਬੋਲਦੀ ਪਈ ਆ ਜੇ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਵਿੱਚ ਆ ਜਾਣਗੇ ਤਾਂ ਜਿੰਨੇ ਵੀ ਵਰਕਰ ਨੇ ਜਿੰਨੇ ਸੰਗਠਨ ਦੇ ਮੈਂਬਰ ਨੇ ਉਹ ਸਾਰੇ ਅਸਤੀਫਾ ਦੇਣਗੇ ਈ ਅਸਲ ਉਹ ਜਿਹੜਾ ਜਾਤ ਨੂੰ ਟਫੋ ਗਰਮੀ ਸੰਸਾਨੂੰ ਕੋਈ ਟਫ ਨਹੀਂ ਹੈ ਜੀ ਜਿਹੜੇ ਇਹ ਜਿਹੜੇ ਲੋਕ ਲੋਕਾਂ ਦੀ ਆਵਾਜ਼ ਹੈ ਲੋਕ ਅੱਜ ਆਪ ਮੋਹਰੇ ਹੋ ਕੇ ਜਿਹੜੇ ਸਾਡੇ ਕੋਲ ਪਹੁੰਚ ਕੇ ਜਿਹੜੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ ਉਹ ਇੱਥੇ ਪਹੁੰਚ ਕੇ ਆਏ ਨੇ ਤੇ ਆਜ਼ਾਦ ਗੁਰਪ ਜਿਹੜੀ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਮਤ ਕਰੂਗਾ ਜੀ ਮੈਂ ਵੀ ਜਰਾ ਰੋਕੇ ਸ਼ਹਿਰ ਵਾਸ ਮੈਂ ਬੇਨਤੀ ਕਰਨਾ ਚਾਹੁੰਦਾ ਪੂਰੇ ਹਲਕਾ ਤਰਨਤ ਦਾ ਨਿਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਕਿ ਜਿਹੜਾ 20 ਤਰੀਕ ਨੂੰ ਦਾਣਾ ਮੰਡੀ ਵਿਕੇ ਸੁਭਾਲ ਉਹ ਪਹੁੰਚ ਗਏ ਵੱਡੀ ਗਿਣਤੀ ਵਿੱਚ ਪਹੁੰਚ ਗਏ ਜਿਹੜਾ ਪ੍ਰਸ਼ਦ ਸ਼ਕਤੀ ਪ੍ਰਦਰਸ਼ਨ ਅਸੀਂ ਕਰਨ ਜਾ ਰਹੇ ਹਾਂ ਸਾਰੇ ਤਵਰਕਰ ਉੱਤੇ ਹਮੋਮਾ ਅਗਮਾ ਕੌਲਚਰ ਉੱਤੇ ਆਜੀ ਵੀਰ ਜੀ ਅੱਜ ਮੀਟਿੰਗ ਤੇ ਆਏ ਹੋ ਕੀ ਕਹਿਣਾ ਚਾਹੁੰਦੇ ਮੀਟਿੰਗ ਜਿਹੜੀ ਅੱਜ ਯਾਤ ਗਰੁੱਪ ਦੀ ਮੀਟਿੰਗ ਹੀ ਪੁਲਸ ਨੇ ਅਸੀਂ ਮੋਤਬਰ ਬੰਦਿਆਂ ਦੀ ਮੀਟਿੰਗ ਰੱਖੀ ਸੀ ਪਰ ਆਲਾਕੇ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਬਹੁਤ ਵੱਧ ਚੜ ਕੇ ਇਦਿਗੇ ਸਭਾਇਆ ਵਾ ਬਹੁਤ ਜਿਆਦੇ ਪਹੁੰਚਿਆ ਲੋਕ ਇੱਥੇ ਸਾਡੇ ਕੋਲੇ ਕੌਣ ਵਾਲੇ ਦਿਨਾਂ ਤੇ ਕਿਸ ਤਰ੍ਹਾਂ ਦਾ ਰਹੂਗਾ ਸਿਆਸੀ ਮੌਲ ਕਿਉਂਕਿ ਪਾਰਟੀ ਦਾ ਪ੍ਰਬੰਧ ਜੇ ਨਾ ਮੇਨ ਲਗਾ ਦਿੱਤਾ ਜੇ ਵੀਰ ਵਰਤਾ ਲਾ ਨਹੀਂ ਕੀਤਾ ਸੁਪਰਾ ਮੁਕਾਬਲਾ ਰਮੇਸ਼ ਸਿੰਘ ਸੰਧੂ ਆਵਾ ਕੋਈ ਪਾਰਟੀ ਦੀ ਚਾਵਲ ਹੋ ਗਿਆ ਮੁਕਾਬਲਾ ਕਿਸ ਤਰ੍ਹਾਂ ਦਾ ਮੁਕਾਬਲਾ ਵੇਖੋ ਜੀ ਬੜਾ ਦਿਲਚਸਪ ਹੋਗਾ ਮੁਕਾਬਲਾ ਇਹ ਤੇ ਗਰਾਊਂਡ ਤੇ ਉਤਰਾਂਗੇ ਤੇ ਪਤਾ ਲੱਗੂਗਾ ਇਹ ਗੱਲਾਂ ਨਹੀਂ ਸੌਖੀਆਂ ਨੇ ਵੀ ਕੋਈ ਛੇਤੀ ਲੈ ਜਾਊਗਾ ਰਮੇਸ਼ ਸਿੰਘ ਉਹਨਾਂ ਨੂੰ ਚਲੋ ਸਰਾਉ ਨੇ ਅਕਾਲੀ ਦਲ ਨੇ ਬੜਾ ਵੱਡਾ ਮਾਨ ਬਖਸ਼ਿਆ ਈ ਉਹ ਨਹੀਂ ਮਾਨੋ ਨਹੀਂ ਸਾਂਭ ਸਕੇ ਤੇ ਤੁਸੀਂ ਇਹ ਵੀ ਵੇਖਿਆ ਹੀ ਹੋਗਾ ਵੀ ਆਮ ਹਲਕੇ ਦੇ ਵਿੱਚ ਅਰਮੇ ਸਿੰਘ ਵਿਚਰਨ ਤੋਂ ਕਿੰਨਾ ਬਹੁਤ ਘਟ ਵਿਚਰਦੇ ਰਹੇ ਲੋਕਾਂ ਦੇ ਨਾਲ ਇਹਦਾ ਲੋਕ ਆਪਰੇ ਹੀ ਜਵਾਬ ਦੇਣਗੇ ਉਹਨਾਂ ਦੇ ਬਿਨਾ ਦੇ ਵਿੱਚ 15 ਸਾਲ ਜਿਨ੍ਹਾਂ ਨੇ ਰਾਜ ਕੀਤਾ ਵਾ ਉਹ ਕੈਂਡੀਡੇਟ ਦਾ ਤੁਹਾਡਾ ਮੁਕਾਬਲਾ ਹਣਾ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਵਧੀਆ ਹੀ ਬਹੁਤ ਵਧੀਆ ਦੇਖਦੇ ਆ ਕੋਈ ਪਰਵਾਹ ਹੀ ਨਹੀਂ ਆ ਅੱਜ ਦੀ ਮੀਟਿੰਗ ਦਾ ਸਭ ਤੋਂ ਸਟਾਈਲ ਦਾ ਸਾਡਾ ਜਿਹੜਾ ਮੰਤਵ ਹੀਗਾ ਉਹ ਹੈਗਾ 20 ਤਰੀਕ ਦੀ ਰੈਲੀ ਜਿਹੜੀ ਆਜ਼ਾਦ ਗੁਰੂਪ ਕਰ ਰਿਹਾ ਹੈ ਉਹਦੇ ਵਾਸਤੇ ਅਸੀਂ ਇਕੱਠੇ ਹੋਏ ਆ ਕਿ ਉਹਦਾ ਮੇਨ ਮੋਟਿਵ ਇਹ ਹੋਈ ਕਿ ਜੀ 20 ਤਰੀਕ ਦੀ ਰੈਲੀ ਚ ਆਪਾਂ ਸ਼ਕਤੀਵਰ ਦਸਮ ਕਰਾਂਗੇ ਉਸ ਤੋਂ ਬਾਅਦ ਜਮਨੀ ਚੋਂ ਦੀ ਟੈਰੀ ਹੋਗੀ ਉਹ ਭਾਈ ਨਾ ਨਹੀਂ ਆ ਭਾਈ ਤੋਂ ਹਰ ਬੰਦਾ ਕੇ ਵੀ ਪਾਰਟੀ ਜਾ ਸਕਦਾ ਵਾ ਇਹ ਚ ਕੋਈ ਨਵੀਂ ਗੱਲ ਨਹੀਂ ਲੀਡਰ ਪਾਰਟੀਆਂ ਬਦਲਦੇ ਆਏ ਆ ਸ਼ੁਰੂ ਤੋਂ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਅੱਡਾ ਇੱਕੋ ਏਜੰਡਾ ਹੋਣਾ ਕਿ ਆਪਣਾ ਐਮ.ਐਲ.ਏ ਕਿਦਾਂ ਜਿਤਾਉਣਾ ਜਿਹੜਾ ਵੀ ਖਿੜਾਂਗੇ ਤੇ ਕਿਸ ਤਰ੍ਹਾਂ ਹੀ ਇਲੈਕਸ਼ਨ ਲੜਨੀ ਤੇ ਜਿਤਨੀ ਹੈ ਇੱਕ ਪਾਸੇ ਰਮਿੰਦਸਨ ਨੂੰ ਦੂਜੇ ਪਾਸੇ ਸਰਕਾਰ ਦਾ ਤੰਤਰ ਮੰਤਰ ਮੁੱਖ ਮੰਤਰੀ ਨੇ ਵੀ ਆ ਕੇ ਤੁਹਾਨੂੰ ਨਾਲ ਬਹਿ ਜਾਣਾ ਇਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਜਿਹੜਾ ਸਾਹਮਣਾ ਤੁਹਾਨੂੰ ਕਰਨਾ ਪਊਗਾ ਨਹੀਂ ਸਰਕਾਰਾਂ ਦੀ ਇਲੈਕਸ਼ਨ ਹੋਈ ਭਾਈ ਜੇ ਤੁਹਾਨੂੰ ਪਤਾ ਹੋਊ ਐਮਸੀਡੀ ਇਲੈਕਸ਼ਨ ਵੀ ਸਰਕਾਰਾਂ ਦੀ ਹੋਈ ਹੈ ਇਹ ਆਜ਼ਾਦ 14 15 ਕੌਂਸਲਰ ਜਿੱਤੇ ਅਜੇ ਚੋਟ ਅੱਠ ਕੌਂਸਲਰ ਸਾਡੇ ਆਪਣੇ ਹੀ ਅਹੀਂ ਕੋਈ ਮੈਟਰ ਨਹੀਂ ਕਰਦਾ ਲੋਕਾਂ ਨੇ ਮਨ ਬਣਾਏ ਹੁੰਦੇ ਆ ਜਿੱਥੇ ਵੋਟ ਪਾਉਣੀ ਪਾਉਣੀ ਆ ਮੂੰ ਤੇ ਕੈਨ ਨਾ ਵੋਡ ਨਹੀਂ ਪੁੰਦੇ ਵੋਡ ਦੇ ਅੰਦਰ ਜਾ ਕੇ ਬਟਨ ਦੱਬ ਕੇ ਚਲਾਉਣੀ ਉਹਨਾਂ ਨੇ ਪਰ ਕਰ ਤੋ ਤੁਸੀਂ ਕਾਉਂਸਲਰਗੇ 20 ਦੇ ਕੱਟੂ ਲੈ ਕੇ ਸਾਰੇ ਸ਼ਹਿਰ ਤੇ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਹੈ ਅਸੀਂ ਦੇ ਹੋ ਅਪੀਲ ਕਰਾਂਗੇ ਕਿ ਆਜ਼ਾਦ ਗਰੁੱਪ ਦੇ ਨਾਲ ਇੱਕ ਆਈ ਹਨ ਮੌਕਾ ਦਿਓ ਤੇ ਚਲੋ ਤੁਹਾਡੇ ਨਾਲ ਜਿਹੜੀ 20 ਤਰੀਕ ਦੀ ਰੈਲੀ ਹੋ ਰਹੀ ਹੈ ਉਹ ਚ ਸਾਡੇ ਨਾਲ ਜਾ ਕੇ ਅੱਡਾ ਸ਼ਕਤੀ ਪ੍ਰਦਰਸ਼ਨ ਦੇਖੋ ਤੇ ਉਸ ਪ੍ਰਦਰਸ਼ਨ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਕਿੰਨਾ ਕਿ ਸ਼ਹਿਰ ਦਾ ਅਜੂਮ ਤੇ ਪਿੰਡਾਂ ਦੇ ਸਰਪੰਚ ਪੰਚ ਸਾਡੇ ਨਾਲ ਆ ਤੇ ਉਹ ਇੱਕ ਤਰਫਾ ਹੀ ਹਵਾ ਚੱਲੂਗੀ ਇਹ ਆਜਾਦ ਗਰੁੱਪ ਦੀ ਜਿਹੜੀ ਜਿਮਨੀ ਚੋਂ ਚ ਬਹੁਤ ਵੱਡਾ ਫਾਇਦਾ ਦਊਗਾ ਜੀ ਐਕਸਮਾ ਜਦੋਂ ਆਉਂਦੀਆਂ ਵਾ ਲੀਡਰ ਵੱਡੇ ਵੱਡੇ ਵਾਅਦੇ ਕਰਦੇ ਨੇ ਤੁਸੀਂ ਆਜਾਦ ਗਰੁੱਪ ਬਣਾਇਆ ਵਾ ਪਿੰਡੇ ਰਾ ਐਮਐਲਏ ਦੀ ਜਿਹੜੀ ਆ ਉਹ ਤੁਸੀਂ ਅਜਮਾਉਣ ਅਗੇ ਜੇ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਜੁਝੇ ਲੀਡਰਾਂ ਵਾਂਗ ਤੁਹਾਡੇ ਮਗਰੀ ਪਹਨਾਊਗਾ ਕਿ ਲੋਕਾਂ ਦੇ ਕੰਮ ਜਿਹੜੇ ਨੇ ਉਹ ਸੁਸਤੀ ਹੋ ਜਾਣਾ ਨਹੀਂ ਭਾਜੀ ਇਹ ਜਿਹੜਾ ਗਰੁੱਪ ਹੈਗਾ ਸਿਰਫ ਪੰਜਾਂ ਸਰਪੰਚਾਂ ਮੈਂਬਰਾਂ ਤੇ ਅਮਜ਼ੀਆਂ ਦਾ ਬਣਿਆ ਵਾ ਹਰ ਅਮਜੀ ਮੈਂਬਰ ਸਰਪੰਚ ਜਾਨਦਾ ਕੰਮ ਕਰਨ ਦਾ ਢੰਗ ਤੇ ਕੋਈ ਵੱਡੀ ਗੱਲ ਨਹੀਂ ਉਹ ਲੋਕਾਂ ਨੂੰ ਵੀ ਪਤਾ ਵਾ ਕਿ ਅਸੀਂ ਐਮਸੀ ਕੋ ਕੰਮ ਲੈਣੇ ਨਾ ਕਿ ਸਰਕਾਰ ਕੋ ਨਾ ਕਿ ਐਮਐਲਏ ਕੋ ਉਹਨਾਂ ਨੇ ਸਾਨੂੰ ਕਹਿਣਾ ਵਾ ਅਸੀਂ ਕੰਮ ਕਰਾਉਣੇ ਆ ਸਰਪੰਚਾਂ ਨੇ ਐਮਸੀਆਂ ਨੇ ਤੇ ਅਸੀਂ ਜਿੱਦਾਂ ਆਪਣੀ ਸਰਪੰਚੀ ਜਾਂ ਐਮਸੀ ਲੜਦੇ ਹੁਦਾ ਹੀ ਲੜਾਂਗੇ ਦੇਖੋ ਜੀ ਇਹ ਜਾਸਤ ਗਰੁੱਪ ਨੇ ਮੈਨੂੰ ਆਗੂ ਚੁਣਿਆ ਆਪਣਾ ਤੇ ਮੈਂ ਹਮੇਸ਼ਾ ਇਹਨਾਂ ਦੇ ਨਾਲ ਰਵਾਂਗੀ ਜੋ ਵੀ ਇਹ ਉਹਨਾਂ ਦੀਆਂ ਫੌਜੀਆਂ ਹੋਣਗੀਆਂ ਉਹਨਾਂ ਨਾਲ ਮੈਂ ਸਹਿਮਤ ਹੋਵਾਂਗੀ ਜਬਰ ਜ਼ੁਲਮਾਂ ਵਿਰੋਧ ਅਵਾਜ਼ ਉਠਾਉਂਦਾ ਜਾਸਤ ਗਰੁੱਪ ਇਸ ਕਰਕੇ ਮੈਂ ਵੀ ਲੋਕ ਸੇਵਾ ਕਰਨੀ ਚਾਹੁੰਦੀ ਆ ਯਾ ਪਰ ਤੇ ਪਰ ਉਹਨਾਂ ਨਾਲ ਲੜਨਾ ਚਾਹੁੰਨੀ ਆ ਇਸ ਕਰਕੇ ਮੈਂ ਇਹਨਾਂ ਦੀ ਬਹੁਤ ਤਨਮਾਦੀਆਂ ਤੇ ਮੈਂ ਹਮੇਸ਼ਾ ਤੁਹਾਨੂੰ ਮਨੋਂ ਇਹਨਾਂ ਦੇ ਸਾਥ ਦੇ ਦਵਾਂਗੀ ਬਹੁਤ ਸਾਰੇ ਲੋਕ ਜਿਹਦੇ ਪਿੰਡਾਂ ਵਿੱਚ ਟੁੱਟ ਚੁੱਕੀ ਆ ਲੋਕਾਂ ਦੁਰੀਆ ਆਮਰੀਂ ਜਿਹਾ ਸਫਾਕਰ ਪਾਰਟੀਆਂ ਤੋਂ ਜ਼ੁਲਮ ਲਾ ਰਹੇ ਹਾਂਜੀ ਉਹਨਾਂ ਨੂੰ ਕੀ ਕਹਿਣਾ ਜਾਊਗਾ ਕਿਸਾਂ ਨਾਲ ਜਾਣਾ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਵੀ ਨਾਲ ਜੁੜੋ ਸਾਰਾ ਪਤਾ ਹੀ ਆ ਵੀ ਕਿੰਨਾ ਜ਼ੁਲਮ ਹੋ ਰਿਹਾ ਵਾ ਸਰਕਾਰ ਕਿੰਨਾ ਜ਼ੁਲਮ ਕਰ ਰਹੀ ਆ ਤੇ ਇਸ ਕਰਕੇ ਉਹਨਾਂ ਦੇ ਘਰ ਘਰ ਜਾਵਾਂਗੇ ਆਪਾਂ ਪ੍ਰਚਾਰ ਕਰਾਂਗੇ ਉਹਨਾਂ ਨੂੰ ਨਾਲ ਜੋੜਾਂਗੇ ਤੇ 20 ਦੀ ਰੈਲੀ ਹੋਣ ਜਾਰੀ ਹੈ ਲੋਕਾਂ ਨੂੰ ਕੀ ਅਪੀਲ ਹੈ ਲੋਕਾਂ ਨੂੰ ਅਪੀਲ ਹੈ ਹਮਮਾਗੇ ਰੈਲੀ ਵਿੱਚ ਤੁਸੀਂ ਪਹੁੰਚੋ ਤੇ ਸਰਕਾਰ ਦੀਆਂ ਤੱਕੇਛਾਈਆਂ ਵਿਰੁੱਧ ਜੋ ਵੀ ਆ ਉਹਦਾ ਤੁਸੀਂ ਡਟ ਕੇ ਜਵਾਬ ਦਿਓ ਮਾਤਾ ਜੀ ਅੱਜ ਕਬੱਡੀ ਪਿੰਡਤੀ ਦੇ ਵਿੱਚ ਇੱਥੇ ਇਕੱਠ ਹੋਇਆ ਹੈ ਕਿਉਂ ਜੀ ਸਾਹਮਣੇ ਦੁਕਾਨਦਾਰਾਂ ਤੋਂ ਕੀ ਕਹਿਣਾ ਚਾਹੋ ਬਹੁਤ ਬਹੁਤ ਮੈਂ ਪਤਨ ਨਿਵਾਦ ਕਰਦੀ ਆ ਜਿਹੜਾ ਇੰਨਾ ਮੇਰੇ ਬੱਚਿਆਂ ਨੇ ਬਹੁਤ ਸੰਕਟ ਨੇ ਸਾਹ ਦਿੱਤਾ ਆ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਆ ਗਰੁੱਪ ਦਾ ਜਿਹੜੇ ਬਾਤ ਦੇ ਨਾਲ ਬਹੁਤ ਸਾਥ ਦਿੱਤਾ ਆ ਬਾਕੀ ਇਹੋ ਜਿਹੇ ਪਰਚੇ ਸਾਡੇ ਤੇ ਜਿੰਮ ਸਰਕਾਰਾਂ ਨੇ ਕੀਤੇ ਆ ਨਜਾਇਜ਼ ਪਰਚੇ ਕਰਾ ਕਰਾ ਕੇ ਸਾਨੂੰ ਪੁੱਤ ਕਿਤੇ ਮਾਂ ਕਿਤੇ ਭੈਣਾ ਕਿਤੇ ਪਿਓ ਕਿਤੇ ਅਹੀਂ ਆਨੇ ਹੋਰ ਨਾ ਕਿਸੇ ਦੇ ਵੀ ਇਹੋ ਜਿਹੇ ਪਰਚੇ ਹੋਣ ਜਿੰਨਾ ਚੰਗਾ ਕੋਈ ਲੀਡਰ ਕਿਉਂਕਿ ਚੰਗਾ ਲੀਡਰ ਚੋਕੇ ਜਿਹੜੇ ਸਾਨੂੰ ਕੋਈ ਉਂਦੇ ਵਿੱਚੋਂ ਕੋਰਟ ਦੇ ਵਿੱਚ ਇਨਸਾਫ ਮਿਲੇ ਨਜਾਇਜ਼ ਪਰਚੇ ਬਹੁਤ ਹੋਏ ਆ ਇਥੋਂ ਤੱਕ ਕਿ ਕੇਸ਼ਾਈਆਂ ਸਰਕਾਰਾਂ ਨੇ ਸਾਡੇ ਨਾਲ ਬਹੁਤ ਹੀ ਤੰਗ ਆਇਆ ਚਲੋ ਧੰਨਵਾਦ ਮੈਂ ਕਰਦੀ ਇਹਨਾਂ ਆਪਣੇ ਸਰਪੰਚਾਂ ਦਾ ਸਾਡੀਆਂ ਪਿੰਡਾਂ ਸੰਗਤਾਂ ਦਾ ਜਿਨ੍ਹਾਂ ਨੇ ਬਹੁਤ ਬਹੁਤ ਸਾਥ ਦਿੱਤਾ ਬਹੁਤ ਧੰਨਵਾਦ ਕੀਤਾ ਸਾਡੇ ਦੇ ਅਗਰ ਜੀ ਦਾ ਖਾਸ ਧੰਨਵਾਦ